ਕਰਨੇ ਤੇ ਰੂੰ ਨੂੰ ਨਾ ਗੰਦੇ ਨਾ ਪਾ ਦੀ ਤੂੰ ਇਹਦੇ।
ਕੱਪੜ ਉਹ ਨੰਗੰਦੇ ਨਹੀਂ।
ਪੰਜ ਲੱਗਦੀ ਐ।
ਤੂੰ ਦੇਖੀ ਇੰਨਾ ਸੋਹਣਾ ਬਣਾ ਲਾਂਗੇ, ਤੂੰ ਬੈਠੇਂਗਾ ਨਾ ਜਦ ਐ ਐ ਐ ਐ ਹੋਊਗਾ, ਦੇਖੀ ਤੂੰ।
ਚੱਲ ਠੀਕ ਐ, ਦੇਖਾਂ ਫਿਰ ਤੇਰੀ ਝੱਟ।
ਹਾਂ,
ਲੈ ਫੇਰ ਖੜਕਾਉਣ ਲੱਗ ਗਿਆ ਯਾਰ ਮੈਨੂੰ ਯਾਰ।
ਉਹ ਪਹਿਲਾਂ ਲੱਕੜ ਦੇਖਦਾ ਮੈਂ।
ਮੈਨੂੰ ਤੂੰ ਬੰਦਾ ਸਹੀ ਨਹੀਂ ਲੱਗਦਾ।
ਉਹ ਲੈ ਆਹ ਦੇ ਦੇਖ, ਬਾਈ ਨੂੰ ਲਾਤਾ ਨਾ ਕੰਮ ਤੇ ਆਪਾਂ ਨੇ, ਸ਼ਾਗਿਰਦ ਨੂੰ ਕਰ ਦੇਣਾ ਇਹਨੇ ਕੰਮ। ਆਹ ਦੇਖ ਨਾ, ਦਿਹਾੜੀ ਹੁਣ ਦੋ ਬੰਦੇ ਆਏ ਆ, ਦੋ ਹੀ ਲੱਗੂ ਯਾਰ।
ਦਿਹਾੜੀ ਇੱਕ ਹੈ ਫਿਰ। ਨਾ ਬੰਦੇ ਆਏ ਤਾਂ ਤੂੰ ਤੇਰੇ ਨਾਲ ਦੇ ਹੋਰ ਬੁਲਾ ਲੈ ਜਿਹੜੇ ਦੁਕਾਨ ਤੇ ਬੈਠੇ ਸੀ ਇੱਕ ਦੋ ਵੇਲੇ।
ਆ ਵੀ ਲਾ ਦੂੰ ਮੈਂ, ਬਾਹਲੀ ਨਾ ਗੱਲ ਕਰੀ ਜਾ, ਮੈਨੂੰ ਕੰਮ ਕਰ ਲੈਣ ਦੇ।
ਉਹ ਪਰ
ਹਾਂ ਚੱਲ ਤੂੰ ਐ ਕਰ, ਦੋ ਚੱਕ ਚਾਹ ਬਣਾ ਦੇ ਯਾਰ।
ਚੱਲ ਕਰ ਲੈ ਯਾਰ। ਹਾਏ ਆਇਆ ਤੂੰ ਹੁਣ ਆਇਆ, ਤੈਨੂੰ ਚਾਹ ਦੀ ਤੇ ਵੀ ਲੱਗੀ।
ਉਹ ਯਾਰ ਮਿਸਤਰੀ ਪਹਿਲਾਂ ਚਾਹ ਹੀ ਪੀਂਦੇ ਹੁੰਦੇ ਨੇ ਯਾਰ, ਐ ਥੋੜੀ ਹੁੰਦਾ ਯਾਰ।
ਉਹ ਯਾਰ ਐ ਨਹੀਂ ਹੁੰਦਾ, ਪਹਿਲਾਂ ਵਾਲਾ ਵੀ ਤੇਰੇ ਵਰਗੇ ਲੱਛਣ ਸੀ ਤਾਂ ਹੀ ਭਜਾਇਆ ਉਹ। ਮੇਰੀ ਗੱਲ ਸੁਣ ਲੈ, ਹੁਣ ਇਹ ਨਾ ਹੋਵੇ ਮੈਨੂੰ ਤੀਜਾ ਮਿਸਤਰੀ।
ਉਹ ਯਾਰ ਚਾਹ
ਅੱਛਾ ਕੱਲਾ ਭਜਾਣਾ ਨਹੀਂ, ਉਹਨੂੰ ਐਂ ਵੀ ਪੁੱਛ ਲਈ, ਉਹਦੇ ਪੈਸੇ ਵੀ ਦੱਬੇ ਹੋਏ ਨੇ ਮੇਰੇ।
ਹੁਣ ਚਾਹ ਤਾਂ ਪੀਣੀ ਹੈ ਯਾਰ, ਹੁਣ ਚਾਹ ਤਾਂ ਫਿਰ ਮੈਂ
ਆਇਆ ਤੂੰ ਬਾਅਦ ਚੋਂ, ਪਹਿਲਾਂ ਕੰਮ ਤਾਂ ਕਰ ਲੈ ਮਾੜਾ ਮੋਟਾ।
ਉਹ ਜੇ ਕੈੜੇ ਕੁੜੇ ਹੋਵਾਂਗੇ ਤਾਂ ਹੀ ਕੰਮ ਹੋਊਗਾ।
ਆਹ ਕੈੜੇ ਫੇਰ ਤੂੰ ਕਹੇਗਾ ਨਾਲ ਬਿਸਕਟ ਲਿਆ ਦੇ, ਨਾਲ ਮੱਠੀਆਂ, ਹੋਰ ਮੱਠੀ ਬਿਸਕਟ
ਉਹ ਫਿਰ ਤਾਂ ਉਹ ਤਾਂ ਤੇਰੀ ਇੱਛਾ ਹੈ, ਲਿਆ ਕੇ ਦੇ ਬਾਲੋ ਸ਼ਾਹੀ, ਉਹ ਤਾਂ ਫਿਰ ਸਾਰਿਆਂ ਨਾਲੋਂ ਵਧੀਆ ਕੰਮ ਹੋ ਜਾਊਗਾ, ਫਿਰ ਤਾਂ ਵਧੀਆ ਹੋਰ ਰੀਝ ਲਾਵਾਂਗੇ ਅਸੀਂ।
ਬਾਲੋ ਜਾਈ। ਹਾਂ ਫੇਰ ਤੂੰ ਕਹੇਂ ਫੀਮ ਦੀ ਡਿੱਲ ਵੀ ਦੇ ਦੇ।
ਉਹ ਨਸ਼ਾ ਨਹੀਂ ਬਾਈ, ਅਸੀਂ ਪਰਿਵਾਰ ਨਸ਼ਾ ਨਹੀਂ ਕਰਦੇ, ਨਸ਼ੇ ਤੋਂ ਦੂਰ ਅਸੀਂ।
ਸ਼ੁਕਰ ਆ ਸ਼ੁਕਰ ਆ।
ਉਹ ਯਾਰ ਉਹਨੇ ਕੰਮ ਨਹੀਂ ਠੀਕ ਕਰਿਆ, ਉਹਦਾ ਦੂਈ ਚੱਕ ਕੇ ਬੋਰੀ ਲਾਤੀ ਇਹਨੇ, ਦੂਈ ਜਿਹੜੀ ਘਰੇ ਹੁੰਦੀ ਆ ਆਪਣੀ।
ਹੋਰ ਕਿਹੜੀ ਲਾਉਣੀ ਸੀ?
ਨਹੀਂ ਦਬਦਾ ਵੀ ਨਹੀਂ, ਉਹ ਪੱਟਣਾ ਪਊਗਾ ਆਪਾਂ ਨੂੰ, ਕਰਨਾ ਪਊ, ਖਰਚਾ ਵੱਧ ਜਾਣਾ ਤੇਰਾ 2-3 ਹਜ਼ਾਰ ਹੋਰ।
ਉਹ ਭਰਾਵਾ ਉਹ ਦੇਖੀ ਕਿੱਡਾ ਸਾਊ ਬੰਦਾ ਚੁੱਪ ਕਰਕੇ ਕੰਮ ਲੱਗ ਗਿਆ।
ਉਹ ਤਾਂ ਸ਼ਾਗਿਰਦ ਆ ਮੇਰਾ, ਉਹਨੇ ਤਾਂ ਵਿਚਾਰੇ ਨੇ ਦਿਹਾੜੀ ਲੈਣੀ ਆ, ਪੈਸੇ ਤਾਂ ਮੈਂ ਲੈਣੇ ਨੇ ਤੋਂ।
ਮੈਨੂੰ ਲੱਗਦਾ ਨਹੀਂ ਵੈਸੇ ਸ਼ਾਗਿਰਦ ਤੇਰਾ ਉਹ।
ਹਾਂ ਤਾਂ ਹੀ ਲੈ ਚੈੱਕ ਕਰ ਲਾ, ਫੇਰ ਨਾ ਕਹਿ ਦੀ ਮੇਰੀ ਗੱਦੀ ਦਬਦੀ ਨਹੀਂ।
ਗੱਦੀ ਤਾਂ ਮੈਂ ਪਹਿਲਾਂ ਦੀ ਲਿਆਂਦੀ ਆ, ਵਧੀਆ ਲਿਆਂਦੀ ਆ ਗੱਦੀ।
ਹਾਂ
ਹਾਂ ਉਹ ਤਾਂ ਮਿਸਤਰੀ ਮਾੜਾ ਹੈ, ਉਹ ਤਾਂ ਮਿਸਤਰੀ ਮਾੜਾ ਨਿਕਲਿਆ ਪਹਿਲਾਂ ਵਾਲਾ, ਉਹ ਗੱਲਾਂ ਮਾਰਦਾ ਸੀ ਬਸ।
ਫੇਰ ਮੇਰਾ ਨੁਕਸ ਨਾ ਕੱਢ ਦੀ ਵੀ ਮਿਸਤਰੀ ਮਾੜਾ ਤਾਂ ਆ, ਮੈਨੂੰ ਨਾ ਕਹਿ ਦੀ ਵੀ ਮਾੜਾ ਏ। ਲੈ
ਤੇਰੇ ਤੇ ਉਹ ਚ ਅੰਤਰ ਇੰਨਾ ਹੈਗਾ, ਤੂੰ ਥੋੜ੍ਹੀਆਂ ਜਿਹੀਆਂ ਜ਼ਿਆਦੇ ਮਾਰਦਾ ਉਹ ਤੋਂ।
ਕਿਆ
ਮੈਨੂੰ ਲੱਗ ਰਿਹਾ ਗੇਟ ਤੈਨੂੰ ਵੀ ਦਿਖਾਉਣਾ ਪਊ। ਗੱਦੀ ਪਤੰਦਰ ਨੇ ਧਰ ਕੇ ਵੀ ਨਹੀਂ ਦੇਖੀ ਅਜੇ ਤੱਕ।
ਲੈ ਠੀਕ ਆ,
ਕੀ ਠੀਕ ਹੈ?
ਗੱਦੀ ਰੱਖ ਕੇ ਦਿਖਾਈ ਆ, ਠੀਕ ਆ।
ਉਹ ਇਹਦੇ ਕੱਪੜਾ ਲੀੜਾ ਕੋਈ ਚੜਾਇਆ ਇਹ ਗੱਦੀ ਰੱਖੇਗਾ ਤਾਂ ਮੈਂ
ਕੱਪੜੇ ਨੂੰ ਮੈਂ ਤੇ ਸੂਟ ਪਵਾ ਦਾਂ, ਦੱਸ ਲਾਹੌਰੀ ਸੂਟ ਨਾ ਪਵਾ ਦਾਂ ਇਹਦੇ ਮੈਂ ਲਾਹੌਰ ਤੋਂ ਲਿਆ ਕੇ। ਹੁਣ ਕੱਪੜਾ ਲਿਆਂਦਾ ਵਾ,
ਤੇਰਾ ਲਾਹੌਰ ਨਾਲ ਜ਼ਿਆਦਾ ਪਿਆਰ ਲੱਗਦਾ ਮੈਨੂੰ।
ਹੁਣ ਕੱਪੜਾ ਦੇ ਕੱਪੜਾ ਲਿਆਂਦਾ ਪਿਆ।
ਸ਼ਾਗਿਰਦ ਵੀ ਤੇਰਾ ਲਾਹੌਰ ਤੋਂ। ਹਾਂ ਗੱਦੀ ਗੁੱਦੀ ਬਈ ਸਮਾਰ ਕੇ ਕਰਨਾ ਮੇਰਾ ਵੀਰ, ਘਰ ਦਾ ਕੰਮ ਸਮਝ ਕੇ ਕਰ ਇਹਨੂੰ।
ਅੱਛਾ ਘਰ ਨੂੰ ਮੈਂ ਉਰੇ ਦੱਸ, ਮੇਰਾ ਹਿੱਸਾ ਜ਼ਿਆਦਾ ਮੇਰਾ ਉਰੇ ਪਲਾਟ ਨੂੰ ਲਵਾ ਦੇ।
ਉਹ ਤੂੰ ਮੇਰੇ ਗੁਰੂ ਕੰਮ ਕਰ ਲੈ, ਹਿੱਸਾ ਨਾ ਕਿਤੇ।
ਆ ਫਿਰ ਘਰ ਮੈਂ ਆਪਣਾ ਹੀ ਸਮਝੂੰਗਾ, ਚਾਹ ਤਾਂ ਤੂੰ ਪਿਲਾਉਂਦਾ ਨਹੀਂ ਯਾਰ। ਆ ਦੇਖ ਪੂਰੀ ਨਰਮ ਆ, ਐਨ ਵਧੀਆ।
ਨਹੀਂ ਗੱਦੀ ਤਾਂ ਨਰਮ ਹੈ, ਠੀਕ ਹੈ, ਕੰਪਨੀ ਦੀ ਆ।
ਹਾਂ
ਮਾਲਕ ਤੁਸੀਂ ਬਹਿ ਗਏ, ਤੁਹਾਨੂੰ ਕੋਈ ਚਾਹ ਪਾਣੀ ਦੇ ਨਾਲ ਹੋਰ ਕੁਝ ਲਿਆਵਾਂ? ਰੋਟੀ ਰੋਟੀ ਦਾ ਕਰਾਂ ਪ੍ਰਬੰਧ
ਇੱਕ ਠੰਡਾ ਜਿਹਾ ਪਾਣੀ ਲਿਆ ਦੇ, ਬਿਸਲਰੀ ਬਿਸਲਰੀ।
ਯਾਰ? ਨਾਲੇ ਕਹਿੰਦਾ ਲਾਹੌਰ ਤੋਂ ਆਇਆ
ਮੈਂ ਬਿਸਲਰੀ ਉਹ ਪਾਣੀ ਪੀਣਾ ਏ, ਤੂੰ ਮਾੜਾ ਤੇਰਾ ਪਾਣੀ ਨੀ ਮੈਂ ਪੀਂਦਾ।
ਤੂੰ ਮੇਰੀ ਗੱਲ।